ਮਹਿਲਾ ਦੀ ਮੌਤ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਪੁਲਿਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਮਹਿਲਾ ਦਾ Accident ਨਹੀਂ, ਉਸ ਦਾ ਕਤਲ ਕੀਤਾ ਗਿਆ ਸੀ ਤੇ ਅਣਪਛਾਤਿਆਂ ਦੇ ਵੱਲੋਂ ਹੀ ਉਸ ਦਾ ਕਤਲ ਕੀਤਾ ਗਿਆ ਸੀ, ਜਿਸ ਦੇ ਚੱਲਦੇ ਕਿ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇਸ ਪੂਰੇ ਮਾਮਲੇ ਤੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੂਰਾ ਮਾਮਲਾ ਸ਼ਾਹਕੋਟ ਲੋਹੀਆ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਮਹਿਲਾ ਦਾ ਦੱਸਿਆ ਜਾ ਰਿਹਾ ਹੈ ਕਿ Accident ਹੋ ਗਿਆ ਸੀ। Accident ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ ਤੇ ਹੁਣ ਪੁਲਿਸ ਦੇ ਵੱਲੋਂ ਇਸ ਤੇ ਖੁਲਾਸਾ ਕੀਤਾ ਗਿਆ। ਲੋਹੀਆ ਸਬ ਡਿਵੀਜ਼ਨ ਦੇ ਅੰਦਰੋਂ ਦੇ ਮੱਖੂ ਰੋਡ ਤੇ ਚੌਦਾਂ ਜੁਲਾਈ ਨੂੰ ਸੜਕ ਹਾਦਸੇ ਦੀ ਘਟਨਾ ਸਾਹਮਣੇ ਆਈ ਸੀ। ਇਸ ਘਟਨਾ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਸੀ। ਮ੍ਰਿਤਕ ਦੀ ਪਹਿਚਾਣ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਨਿਵਾਸੀ ਦੱਸੀ ਜਾ ਰਹੀ ਸੀ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਓਂਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਮਹਿਲਾ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਆ, ਜਿਸ ਤੋਂ ਬਾਅਦ ਪਤਾ ਚੱਲਿਆ ਕਿ ਮਹਿਲਾ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੀ ਸੀ, ਜਦੋਂ ਇਸ ਦੌਰਾਨ ਕਿ ਮਹਿਲਾ ਦਾ Accident ਹੋ ਗਿਆ। ਤੇ ਹੁਣ ਜਾਂਚ ਦੇ ਵਿੱਚ ਪਾਇਆ ਗਿਆ ਕਿ ਮਹਿਲਾ ਦੀ ਗਰਦਨ ਤੇ ਹਥਿਆਰਾਂ ਦੇ ਜਿਹੜੇ ਆ ਉਹ ਸੱਟਾਂ ਦਿਖਾਈ ਦੇ ਰਹੀਆਂ ਨੇ, ਪਤਾ ਲੱਗਾ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਪੂਰੀ ਜਾਣਕਾਰੀ ਜਿਹੜੀ ਆ ਉਹ ਵੀ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ, ਵੀ ਤੁਹਾਨੂੰ ਸੁਣਾ ਦਿੰਨੇ ਆ।
ਚੌਦਾਂ ਜੁਲਾਈ ਨੂੰ ਥਾਣਾ ਲੋਹੀਆਂ ਸਬ ਡਿਵੀਜ਼ਨ ਸ਼ਾਹਕੋਟ 'ਚ ਇੱਕ ਇਨਫੋਰਮੇਸ਼ਨ ਆਈ ਸੀ ਕਿ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ, ਗੁਰੂ ਨਾਨਕ ਕਲੋਨੀ ਲੋਹੀਆਂ ਦਾ, ਜੋ ਐਕਸ ਐਕਟਿਵਾ ਤੇ ਜਾ ਰਹੀ ਸੀਗੀ ਤੇ ਉਹਦਾ Accident ਹੋਇਆ, ਜੋ ਮੁੱਢਲੀ ਪੜਤਾਲ ਤੋਂ ਇਹ ਪਾਇਆ ਗਿਆ ਕਿ ਲੇਡੀ ਹਰਜੀਤ ਕੌਰ ਦੇ ਗਲ ਤੇ ਤੇਜ਼ ਹਥਿਆਰਾਂ ਨਾਲ ਸੱਟਾਂ ਲੱਗੀਆਂ ਸੀ ਤੇ ਉਹਦੀ ਡੈੱਡ ਬੋਡੀ ਜਿਹੜਾ ਸਿਵਲ ਹਸਪਤਾਲ ਜਿਹੜੀ ਨਕੋਦਰ ਪੋਸਟਮਾਰਟਮ ਲਈ ਰੱਖੀ ਗਈ ਹੈ। ਅੱਜ ਉਹਦੇ ਫਾਦਰ ਸਾਧੂ ਸਿੰਘ ਵਾਸੀ ਪਿੰਡ ਟੁਰਨਾ ਦੇ ਬਿਆਨ ਤੇ ਮੁਕੱਦਮਾ ਨੰਬਰ ਚੁਰਾਨਵੇਂ ਇੱਕ ਸੌ ਤਿੰਨ ਬੀਐਨਐਸ ਤਹਿਤ ਕਤਲ ਦਾ ਦਰਜ ਕੀਤਾ ਜਾ ਰਿਹਾ। ਮੁੱਢਲੀ ਪੜਤਾਲ ਤੋਂ ਉੱਥੇ ਲੁੱਟ ਖੋਹ ਦੀ ਕੋਈ ਵਾਰਦਾਤ ਨਹੀਂ ਹੈ। ਇਹ ਸਿੱਧੇ ਤੌਰ ਤੇ ਇੱਕ ਕਤਲ ਹੈ ਜਿਹਦੇ ਅਨਨੋਨ ਵਿਅਕਤੀ ਵੱਲੋਂ ਕੀਤਾ ਗਿਆ ਤੇ ਇਹਦੀ ਹਰ ਐਂਗਲ ਤੋਂ ਮਾਨਯੋਗ ਐਸਐਸਪੀ ਸਾਹਿਬ ਹਰਿੰਦਰ ਸਿੰਘ ਜੀ ਦੀ ਗਾਈਡਲਾਈਨ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Thank you. ਚੌਦਾਂ ਜੁਲਾਈ ਨੂੰ ਥਾਣਾ ਲੋਹੀਆਂ ਸਬ ਡਿਵੀਜ਼ਨ ਸ਼ਾਹਕੋਟ 'ਚ ਇੱਕ ਇਨਫੋਰਮੇਸ਼ਨ ਆਈ ਸੀ ਕਿ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ, ਗੁਰੂ ਨਾਨਕ ਕਲੋਨੀ ਲੋਹੀਆਂ ਦਾ, ਜੋ ਐਕਸ ਐਕਟਿਵਾ ਤੇ ਜਾ ਰਹੀ ਸੀਗੀ ਤੇ ਉਹਦਾ Accident ਹੋਇਆ, ਜੋ ਮੁੱਢਲੀ ਪੜਤਾਲ ਤੋਂ ਇਹ ਪਾਇਆ ਗਿਆ ਕਿ ਲੇਡੀ ਹਰਜੀਤ ਕੌਰ ਦੇ ਗਲ ਤੇ ਤੇਜ਼ ਹਥਿਆਰਾਂ ਨਾਲ ਸੱਟਾਂ ਲੱਗੀਆਂ ਸੀ ਤੇ ਉਹਦੀ ਡੈੱਡ ਬੋਡੀ ਜਿਹੜਾ ਸਿਵਲ ਹਸਪਤਾਲ ਜਿਹੜੀ ਨਕੋਦਰ ਪੋਸਟਮਾਰਟਮ ਲਈ ਰੱਖੀ ਗਈ ਹੈ। ਅੱਜ ਉਹਦੇ ਫਾਦਰ ਸਾਧੂ ਸਿੰਘ ਵਾਸੀ ਪਿੰਡ ਟੁਰਨਾ ਦੇ ਬਿਆਨ ਤੇ ਮੁਕੱਦਮਾ ਨੰਬਰ ਚੁਰਾਨਵੇਂ ਇੱਕ ਸੌ ਤਿੰਨ ਬੀਐਨਐਸ ਤਹਿਤ ਕਤਲ ਦਾ ਦਰਜ ਕੀਤਾ ਜਾ ਰਿਹਾ। ਮੁੱਢਲੀ ਪੜਤਾਲ ਤੋਂ ਉੱਥੇ ਲੁੱਟ ਖੋਹ ਦੀ ਕੋਈ ਵਾਰਦਾਤ ਨਹੀਂ ਹੈ। ਇਹ ਸਿੱਧੇ ਤੌਰ ਤੇ ਇੱਕ ਕਤਲ ਹੈ ਜਿਹਦੇ ਅਨਨੋਨ ਵਿਅਕਤੀ ਵੱਲੋਂ ਕੀਤਾ ਗਿਆ ਤੇ ਇਹਦੀ ਹਰ ਐਂਗਲ ਤੋਂ ਮਾਨਯੋਗ ਐਸਐਸਪੀ ਸਾਹਿਬ ਹਰਿੰਦਰ ਸਿੰਘ ਜੀ ਦੀ ਗਾਈਡਲਾਈਨ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Thank you.